ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਉਹ ਲੈਂਡ ਪੂਲਿੰਗ ਪਾਲਸੀ ਤੇ ਭਾਰਤਮਾਲਾ ਰੋਡ ਦੇ ਵਿਰੋਧ ਦੇ ਵਿੱਚ ਬਹੁਤ ਵਾਰ ਕਿਸਾਨਾਂ ਵੱਲੋਂ ਜਿਹੜਾ ਆ ਉਹ ਰੈਲੀਆਂ ਕੀਤੀਆਂ ਗਈਆਂ ਤੇ ਬਹੁਤ ਜ਼ਿਆਦਾ ਧਰਨੇ ਮੁਜ਼ਾਹਰੇ ਵੀ ਕੀਤੇ ਜਾ ਰਹੇ ਨੇ। ਹੁਣ ਲੈਂਡ ਪੂਲਿੰਗ ਪਾਲਸੀ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਇੱਕ ਟਰੈਕਟਰ ਮਾਰਚ ਕੱਢਿਆ ਗਿਆ ਤੇ ਉਸ ਤੋਂ ਬਾਅਦ ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ, ਉਹ ਆ ਰਹੀਆਂ ਨੇ ਮੋਟਰਸਾਈਕਲ ਰੈਲੀ, ਸਕੂਟਰ ਰੈਲੀ। ਤੁਸੀਂ ਦੇਖਦੇ ਪਏ ਹੋ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੋਟਰਸਾਈਕਲ, ਸਕੂਟਰ ਜਿਹੜੇ ਨੇ ਉਹ ਕਿਸਾਨ ਲੈ ਕੇ ਸੜਕਾਂ ਦੇ ਉੱਤੇ ਨਿਕਲੇ ਨੇ। ਇੱਕ ਵੱਡੀ ਰੈਲੀ ਦਾ ਰੂਪ ਜਿਹੜਾ ਆ ਉਹ ਦਿੱਤਾ ਗਿਆ ਆ ਮੋਟਰਸਾਈਕਲ ਰੈਲੀ ਨੂੰ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਪਠਾਨਕੋਟ ਹਾਈਵੇ ਤੋਂ ਚੱਲ ਕੇ ਪੂਰੇ ਗੁਰਦਾਸਪੁਰ ਦੇ ਰਾਉਂਡ ਜਿਹੜੇ ਨੇ ਉਹ ਕੀਤੇ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਉਹ ਕਿਸਾਨ ਯੂਨੀਅਨ ਵੱਲੋਂ, ਕਿਸਾਨਾਂ ਦੀਆਂ ਵੱਖ-ਵੱਖ ਯੂਨੀਅਨਾਂ ਵੱਲੋਂ ਜਿਹੜਾ ਆ ਇਹ ਰੋਸ ਪ੍ਰਦਰਸ਼ਨ, ਇਹ ਰੈਲੀ ਜਿਹੜੀ ਹੈ ਮੋਟਰਸਾਈਕਲ ਰੈਲੀ ਕੀਤੀ ਗਈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੂਸਰੇ ਪਾਸੇ ਬਟਾਲਾ ਤੋਂ ਵੀ ਪਹਿਲਾਂ ਤੁਸੀਂ ਤਸਵੀਰਾਂ ਦੇਖ ਚੁੱਕੇ ਹੋ ਕਿ ਉੱਥੇ ਵੀ ਜਿਹੜਾ ਆ ਇਹ ਰੈਲੀ ਕੱਢੀ ਗਈ ਤੇ ਉੱਥੇ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਮੋਟਰਸਾਈਕਲ ਲੈ ਕੇ ਸੜਕਾਂ ਤੇ ਪਹੁੰਚੇ ਹੋਏ ਹਨ। ਤੇ ਆਓ ਗੱਲਬਾਤ ਸੁਣਦੇ ਹਾਂ ਕੀ ਕਹਿੰਦੇ ਨੇ ਕਿਸਾਨ ਇਸ ਮਸਲੇ ਦੇ ਵਿੱਚ।
ਮੈਂ ਕਿਸਾਨ ਮਜ਼ਦੂਰ ਸੰਘ ਪੰਜਾਬ ਜ਼ੋਨ ਹਿੰਦਰੀ ਜੀ, ਪੂਰੇ ਜ਼ੋਨ ਦੇ ਕੇ ਪੂਰਾ ਗੁਰਦਾਸਪੁਰ ਸਾਡਾ। ਅੱਜ ਜੋ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਜੋ ਲੋਕਾਂ ਨੂੰ ਤੰਗ ਕੀਤਾ, ਕਿਸਾਨਾਂ ਜ਼ਮੀਨਾਂ ਹੜੱਪਣ ਦੇ ਕਾਰੇ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਡੇ ਪੂਰੇ ਪੰਜਾਬ ਦੇ ਕਿਸਾਨ ਇਸ ਵਾਰ ਆਪ ਟਾਈਮ ਰੋਡਾਂ ਤੇ ਆ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਫਸਲਾਂ ਬਚਾਉਣ ਵਾਸਤੇ। ਸਰਕਾਰ ਜੋ ਮੰਦਭਾਗੀ, ਜੋ ਮਾੜੇ ਕਾਨੂੰਨ ਲੈ ਕੇ ਆਈ ਹੈ, ਅਸੀਂ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਮੋਟਰ ਰੈਲੀ ਮਾਰਚ ਕੀਤਾ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਇਹ ਜ਼ਮੀਨਾਂ ਆਪਣੀਆਂ ਨਹੀਂ ਜਾਣ ਦੇਣੀਆਂ ਤੇ ਨਾ ਸਾਡੇ ਨਾਲ ਧੱਕਾ ਕਰੋ, ਨਾ ਧੱਕਾ ਹੋਣ ਦੇਵਾਂਗੇ। ਹੁਣ ਮਰਨ ਮਰਾਉਣ ਤੇ ਗੱਲ ਆਈ ਹੈ ਤੇ ਇਸ ਕਰਕੇ ਆਪਣੀਆਂ ਫਸਲਾਂ ਨਸਲਾਂ ਬਚਾਉਣੇ, ਇਸ ਕਰਕੇ ਪੂਰਾ ਵੱਡੇ ਇਕੱਠ ਕਰਕੇ ਪੂਰੇ ਪੰਜਾਬ 'ਚ ਅੱਜ ਮੋਟਰ ਮਾਰਚ ਕਰਾਇਆ ਰਿਹਾ। ਇੱਕ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਇੱਕ ਨੈਸ਼ਨਲ ਹਾਈਵੇ ਜੋ ਬੜਾ ਬੰਦਿਆ ਵਾ, ਉਹਦੇ ਕਿਸਾਨਾਂ ਦੇ ਬਕਾਇਆ ਦਿੱਤਾ ਜਾ ਰਿਹਾ। ਜਿਹਨਾਂ ਦੇ ਕਿਸਾਨਾਂ ਦਾ ਬਕਾਇਆ ਨਹੀਂ ਪਾਇਆ ਜਾਊਗਾ, ਉਹ ਵੀ ਆਪਣੀ ਜ਼ਮੀਨਾਂ ਦੇ ਆਪ ਕਬਜ਼ਾ ਨਹੀਂ ਕਰਨ ਦੇਵਾਂਗੇ। ਤੇ ਬਾਕੀ ਜੋ ਲੈਂਡ ਪੂਲਿੰਗ ਪਾਲਿਸੀ ਆ, ਇਹ ਭਗਵੰਤ ਮਾਨ ਕਹਿਣਾ ਚਾਹੁੰਦੇ ਆ, ਇਹ ਤੇਰੀ ਪਾਰ ਨਹੀਂ ਹੁੰਦਾ, ਨਾ ਇਹ ਕਰਨ ਦੇਵਾਂਗੇ, ਨਾ ਕਬਜ਼ੇ ਹੋਣ ਦੇਵਾਂਗੇ। ਸਾਡੀਆਂ ਜ਼ਮੀਨਾਂ ਸਾਡੀਆਂ ਮਾਵਾਂ ਨੇ, ਅਸੀਂ ਉਹਨਾਂ ਤੇ ਆਪਣਾ ਸਿਰ ਦੇ ਦਾਂਗੇ, ਲੇਕਿਨ ਜ਼ਮੀਨਾਂ ਨਹੀਂ ਦੇਵਾਂਗੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੇਰਾ ਪਿੰਡ ਥੱਲੋਪੁਰ ਹੈ ਤੇ ਅਸੀਂ ਲਾਲ ਸਿੰਘ ਬਾਬਾ ਕੁੱਲੀ ਵਾਲੇ ਦੇ ਜ਼ੋਨ ਚੋਂ ਹੈ ਜੀ। ਤੇ ਇਹ ਮਾਰਚ ਜਿਹੜਾ ਕੱਢਿਆ ਵਾ, ਜਿਹੜਾ ਹੁਣ ਲੈਂਡ ਸੀਲਿੰਗ ਕਰ ਰਹੇ ਆ ਜੀ ਕਲੋਨੀਆਂ ਬਣਾਉਣ ਵਾਸਤੇ, ਇਹ ਘਰਾਲੇ ਪਿੰਡ ਦੀ ਇਹਨਾਂ ਨੇ ਬਹੁਤ ਜ਼ਮੀਨ ਲੈਣੀ ਹੈ, ਇਸ ਕਰਕੇ ਉਹਦੇ ਰੋਸ ਵਜੋਂ ਤੇ ਜਿਹੜੇ ਚਿੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਆ। 2020 ਦਾ ਜਿਹੜਾ ਬਿਜਲੀ ਸੋਧ ਬਿੱਲ ਇਹਨਾਂ ਨੇ ਲਿਆਂਦਾ, ਉਹ 'ਚ ਚਿੱਪ ਵਾਲੇ ਮੀਟਰ ਲੱਗ ਕੇ ਲੋਕਾਂ ਨੂੰ ਬਹੁਤ ਤੰਗੀ ਆਉਣੀ ਹੈ ਜੀ। ਉਸ ਕਰਕੇ ਰੋਸ ਵਜੋਂ ਅਸੀਂ ਇਹ ਮਾਰਚ ਕੱਢ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ ਆ, ਪਿੰਡ ਬੱਲੋਪੁਰ ਦਾ। ਇਹ ਜਿਹੜਾ ਲੈਂਡ ਪੂਲਿੰਗ ਦੇ ਸਾਰੇ ਪੰਜਾਬ ਵਿੱਚ ਅੱਜ ਸਮੂਹ ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਵਾ, ਇਸੇ ਸੰਬੰਧ ਵਿੱਚ ਸਾਡੇ ਗੁਰਦਾਸਪੁਰ ਦੀਆਂ ਵੀ ਜਿੰਨੇ ਵੀ ਕਿਸਾਨ ਸਾਥੀ ਯੂਨੀਅਨਾਂ ਹੈਗੀਆਂ, ਇਕੱਠੇ ਹੋ ਕੇ ਜਿਹੜਾ ਅੱਜ ਅਸੀਂ ਇਹਦਾ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਲੀ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ ਧੱਕੇ ਦੇ ਨਾਲ। ਤੇ ਸੈਕੰਡਲੀ ਇੱਕ ਜਿਹੜਾ ਉਹ ਚਿੱਪ ਵਾਲੇ ਮੀਟਰਾਂ ਦਾ ਜ਼ਿਆਦਾ ਸੰਬੰਧ ਹੈ, ਜਿਹੜੇ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਨੇ ਧੱਕੇ ਦੇ ਨਾਲ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਵਿਰੋਧ ਸ਼ਾਮਲ ਹੋਣ ਵਾਸਤੇ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ।